ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਸਾਰਿਆਂ ਦਾ ਸਵਾਗਤ ਹੈ ਜੀ ਮੇਰੇ ਚੈਨਲ ਤੇ ਮਾਈ ਹੋਮ ਐਂਡ my work ਤੇ। ਤੇ ਅੱਜ ਆਪਾਂ ਤੁਹਾਨੂੰ ਦੱਸਦੇ ਹਾਂ ਪਲੇਨ ਦੁਪੱਟੇ ਨੂੰ ਜਿਗ ਜੈਗ ਵਾਲੀ ਲੈਸ ਲਗਾ ਕੇ ਕਿਵੇਂ ਫੈਂਸੀ ਬਣਾ ਸਕਦੇ ਹਾਂ। ਉਸ ਤੋਂ ਪਹਿਲਾਂ ਜੀ ਆਪਾਂ ਦੁਪੱਟਾ, ਆਹ ਆਪਣੇ ਕੋਲੇ ਦੁਪੱਟਾ ਬਰਾਊਨ ਕਲਰ ਦਾ, ਤੇ ਇਹਦੇ ਨਾਲ ਦੀ ਆਪਾਂ ਥੱਲੇ ਫਿਰਕੀ ਯਾਨੀ ਕਿ ਬੋਬਨ ਭਰ ਲਈ ਆ, ਤੇ ਇਹਦੇ ਉੱਪਰ ਆਪਾਂ ਲਾਉਣਾ ਵਾ ਇਸ ਤਰ੍ਹਾਂ ਦਾ ਵਾਈਟ ਜਿਗ ਜਿਗ ਵਾਲਾ ਫੈਂਸੀ ਗੋਟਾ। ਤੇ ਇਹਦੇ ਵਾਸਤੇ ਆਪਾਂ ਉੱਪਰ ਵਾਈਟ ਰੀਲ ਭਰ ਲਈ ਆ। ਤੇ ਹੁਣ ਆਪਾਂ ਸਟਾਰਟ ਕਰਦੇ ਇਹਨੂੰ। ਆਪਾਂ ਸਿੰਪਲ ਤਰੀਕੇ ਨਾਲ ਲਾਵਾਂਗੇ। ਇੱਕ ਤਾਂ ਹੁੰਦਾ ਗੁੰਮ ਲੈਸ ਨਾਲ ਲਾਉਣਾ, ਤੇ ਇਹ ਹੁੰਦਾ ਇੱਕ ਆਪਾਂ ਲਾ ਸਕਦੇ ਹਾਂ ਦੂਜੂ ਸਿੰਪਲ ਤਰੀਕੇ ਨਾਲ। ਇਹਦੇ ਵਾਸਤੇ ਮੈਂ ਕੰਨੀਆਂ ਕੱਟ ਕੇ ਇੱਕੋ ਜਿਹੀਆਂ ਇਹਦੀਆਂ ਕਰ ਲਈਆਂ। ਇਹਨੂੰ ਕੰਨੀ ਨੂੰ ਪੱਲੇ ਕੱਟ ਕੇ ਇੱਕੋ ਜਿਹੇ ਕਰ ਲਏ ਤੇ ਕੰਨੀ ਪ੍ਰੈਸ ਕਰ ਲਈ ਆ ਤਾਂ ਕਿ ਸਫਾਈ ਵਧੀਆ ਤਰੀਕੇ ਨਾਲ ਆ ਸਕੇ। ਤੇ ਹੁਣ ਆਪਾਂ ਕਰਦੇ ਹਾਂ ਸਟਾਰਟ। ਇਸੇ ਤਰ੍ਹਾਂ ਹੀ ਰੱਖ ਕੇ ਇਹਨੂੰ ਆਪਾਂ ਗੋਟੇ ਨੂੰ ਸਿੱਧ ਪੁੱਠ ਵੇਖ ਲਾਂਗੇ ਵੀ ਕਿ ਇਹਦੀ ਸਿੱਧ ਪੁੱਠ ਹੈਗੀ ਆ ਕਿ ਨਹੀਂ ਹੈਗੀ, ਫਿਰ ਆਪਾਂ ਸਟਾਰਟ ਕਰਦੇ ਹਾਂ। ਲਓ ਜੀ, ਆਪਾਂ ਰੱਖ ਲਿਆ ਇਹ ਚੈੱਕ ਕਰਕੇ ਇਹਦਾ ਸਿੱਧ ਪੁੱਠ। ਤੇ ਹੁਣ ਆਪਾਂ ਇਹਨੂੰ ਜਿੰਨਾ ਜੇ ਤੁਸੀਂ ਇਹਦੇ ਆਹ ਕਟਾਮ ਕੱਟ ਵਰਕ ਇਹਦਾ ਬਾਹਰ ਦਿਖਾਉਣਾ ਤਾਂ ਬਾਹਰ ਦਿਖਾ ਦਿਓ, ਜਮਾਂ ਕੰਨੀ ਤੇ ਰੱਖਣਾ ਤਾਂ ਇਹ ਤੁਹਾਡੀ ਮਰਜ਼ੀ ਹੋਊਗੀ। ਇਸ ਤਰ੍ਹਾਂ ਆਪਾਂ ਜੀ ਨੀਚੇ ਵਾਲੇ ਪਾਸੇ ਇਸ ਤਰ੍ਹਾਂ, ਉੱਪਰ ਵਾਲੇ ਪਾਸੇ ਇਸ ਤਰ੍ਹਾਂ ਆਪਾਂ ਸਟਾਰਟ ਕਰ ਲਿਆ ਤੇ ਆਪਾਂ ਲਾਉਂਦੇ ਜਾਵਾਂਗੇ। ਤੁਸੀਂ ਵੀ ਬਣੇ ਰਹੋ ਨਾਲ। ਇਸ ਤਰ੍ਹਾਂ ਦੀਆਂ ਵੀਡੀਓ ਜਾਂ ਹੋਰ ਤਰ੍ਹਾਂ ਦੀਆਂ ਘਰੇਲੂ ਵੀਡੀਓ ਦੇਖਣ ਲਈ ਮੇਰੇ ਚੈਨਲ ਤੇ ਬਣੇ ਰਹੋ ਪਲੀਜ਼, ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਇਸ ਤਰ੍ਹਾਂ ਸੌਖੇ ਤਰੀਕੇ ਨਾਲ, ਕਿਉਂਕਿ ਕੰਨੀ ਮੈਂ ਕੱਟੀ ਨਹੀਂ ਜਾਂ ਵਿੱਚ ਮੋੜੀ ਨਹੀਂ ਗੀ, ਕੰਨੀ ਦੇ ਉੱਪਰ ਉੱਪਰ ਦੇ ਸਾਈਜ਼ ਦਾ ਹੀ ਹੈਗਾ, ਤੇ ਆਪਾਂ ਇਸੇ ਤਰ੍ਹਾਂ ਫੜ ਕੇ ਇੱਕੋ ਜਿਹਾ ਇਹ ਲਾ। ਇਸ ਤਰ੍ਹਾਂ ਤੁਸੀਂ ਕਰਕੇ ਇਹਨੂੰ ਜੇ ਆਪਣਾ ਪ੍ਰੈਸ ਕੀਤਾ ਹੋਊਗਾ ਦੁਪੱਟਾ ਤੇ ਗੋਟਾ ਵਧੀਆ ਤਰੀਕੇ ਨਾਲ ਲੱਗ। ਇਹ ਸਪੂਨ ਦਾ ਦੁਪੱਟਾ, ਤੇ ਇਸ ਤਰ੍ਹਾਂ ਆਪਾਂ ਲਾਉਂਦੇ ਲਾਉਂਦੇ ਚੱਲਦੇ ਹਾਂ ਕੰਨੀ ਤੇ ਚੱਲ ਕੇ ਤੁਹਾਨੂੰ ਦਿਖਾਉਣੇ ਆ। ਇਸ ਤਰ੍ਹਾਂ ਜੀ ਆ ਗਏ ਆਪਾਂ ਕੰਨੀ ਤੇ, ਕੋਰਨਰ ਤੇ, ਚੁੰਡ ਤੇ, ਤੁਸੀਂ ਕੀ ਕਹੋਗੇ। ਤੇ ਇਹਦੇ ਮੈਂ ਲੀੜੇ ਨਹੀਂ ਸੀਗੇ ਕਿਉਂਕਿ ਕੱਟ ਲਏ ਸੀਗੇ ਵਾਧੂ ਘਾਟੂ ਜਿਹੜੇ ਧਾਗੇ ਸੀਗੇ, ਤੇ ਮੈਂ ਇਸੇ ਤਰ੍ਹਾਂ ਹੀ ਇਹਨੂੰ ਗੋਟੇ ਦੇ ਉੱਪਰਲੇ ਪਾਸੇ ਜਿੱਧਰ ਗੋਟਾ ਕਰਨਾ ਉੱਧਰਲੇ ਪਾਸੇ ਆਪਾਂ ਮੋੜ ਦਾਂਗੇ। ਤੇ ਇਹਦੀ ਚੁੰਡ ਬਣਾਉਣੀ, ਕੰਨੀ ਬਣਾਉਣੀ ਸੌਖੀ ਆ। ਇਸ ਤਰ੍ਹਾਂ ਤੁਸੀਂ ਲੈ ਸੂਈ ਵਿੱਚ ਰੱਖ ਕੇ ਦੁਪੱਟੇ ਦੇ ਇਸੇ ਤਰ੍ਹਾਂ ਹੀ ਮੁੜ ਜੂਗਾ, ਕਿਉਂਕਿ ਜੀ ਇਹ ਹੈ ਜਿਗ ਜੈਗ ਦਾ ਕੱਟ ਵਰਕ ਦਾ ਵਾ, ਤੇ ਇਹ ਸੌਖੇ ਤਰੀਕੇ ਨਾਲ ਹੀ ਇਹ ਇਸ ਤਰ੍ਹਾਂ ਮੁੜ ਜੂਗਾ। ਇਸ ਤਰ੍ਹਾਂ ਕਰਕੇ ਜਿੰਨਾ ਕੁ ਆਪਣਾ ਗੋਟਾ ਚੌੜਾ ਉਨਾ ਕੁ ਆਪਾਂ ਮੋੜ ਕੇ ਉਹਦੇ ਉੱਪਰ ਹੀ ਪਤਾ ਨਹੀਂ ਲੱਗਦਾ ਵੀ ਇੱਕ ਸਿਲਾਈ ਨਾਲ ਹੀ ਆਪਣਾ ਸਰ ਜੂਗਾ। ਮੈਂ ਤੁਹਾਨੂੰ ਲਾ ਕੇ ਦਿਖਾਉਣੀ ਵੀ ਕਿਸ ਤਰ੍ਹਾਂ ਲੱਗਦਾ ਵਾ। ਇਹ ਪੱਲੇ ਆ ਜੀ, ਪੱਲੇ ਵੱਧ ਜਾਂਦੇ ਹੁੰਦੇ ਆ, ਇਸ ਲਈ ਤੁਸੀਂ ਇਹਨਾਂ ਨੂੰ ਇਹਨੂੰ ਖਿੱਚੋ ਘੱਟ ਤੇ ਫਿਰ ਇਹ ਚੁੰਨੀ ਵੱਧ ਘੱਟ ਜਾਂਦੀ ਹੁੰਦੀ, ਇਹਨੂੰ ਇਹਨੂੰ ਘੱਟ ਖਿੱਚੋ। ਲਓ ਜੀ, ਇਸ ਤਰ੍ਹਾਂ ਆਪਾਂ ਕੰਨੀ ਦਾ ਮੋੜ ਕੇ ਇਹਨੂੰ ਇਸ ਤਰ੍ਹਾਂ ਬਣਾ ਲਿਆ ਵਾ। ਠੀਕ ਹੈ ਜੀ, ਤੇ ਆਪਾਂ ਲਾਉਂਦੇ ਚੱਲਦੇ। ਇੱਕ ਮੈਂ ਤੁਹਾਨੂੰ ਨਾਲ ਗੱਲ ਹੋਰ ਦੱਸਦਾ ਵੀ ਜਦੋਂ ਜਿਹੜੇ ਪਾਰਟੀ ਵੀਅਰ ਵਿਆਹ ਸ਼ਾਦੀਆਂ ਵਾਲੇ ਕੱਪੜੇ ਹੁੰਦੇ ਆ ਹਨਾ, ਜ਼ਿਆਦਾਤਰ ਤਾਂ ਭੈਣਾਂ ਨੂੰ ਪਤਾ ਹੀ ਹੁੰਦਾ ਵੀ ਤੁਸੀਂ ਛੇਤੀ ਧੋਇਆ ਨਾ ਕਰੋ ਉਹਨਾਂ ਦੀ ਸ਼ਾਈਨ ਬਰਕਰਾਰ ਰੱਖਣ ਲਈ। ਤੇ ਜੇ ਧੋਣੇ ਆ ਤਾਂ ਹਨਾ ਈਜੀ ਸ਼ੈਂਪੂ, ਥੋੜ੍ਹਾ ਜਿਹਾ ਮਿੱਠਾ ਸੋਡਾ, ਨੂਣ ਤੇ ਪੈਟਰੋਲ ਪਾ ਕੇ ਧੋ ਲਿਆ ਕਰੋ। ਦੁਪੱਟਾ ਤਾਂ ਖਾਸ ਕਰਕੇ ਛੇਤੀ ਧੋਇਆ ਨਾ ਕਰੋ, ਕਿਉਂਕਿ ਆਪਾਂ ਝੱਟ ਦੀ ਝੱਟ ਦੋ ਚਾਰ ਘੰਟੇ ਵਿਆਹ ਦੇ ਵਿੱਚ ਪਾਇਆ ਹੁੰਦਾ ਤੇ ਫਿਰ ਆਪਣਾ ਕੱਪੜਾ ਜ਼ਿਆਦਾ ਟਾਈਮ ਤੱਕ ਸੋਹਣਾ ਰਹਿੰਦਾ, ਸ਼ਾਈਨ ਬਣੀ ਰਹਿੰਦੀ ਉਹਦੀ। ਜੇ ਆਪਾਂ ਘੱਟ ਧੋਵਾਂਗੇ ਦੁਪੱਟੇ ਨੂੰ ਤਾਂ ਖਾਸ ਕਰਕੇ। ਬਾਕੀ ਤੁਸੀਂ ਵਾਸ਼ਿੰਗ ਮਸ਼ੀਨ 'ਚ ਨਾ ਉਹਨੂੰ ਸੁਕਾਇਆ ਕਰੋ, ਉਸੇ ਤਰ੍ਹਾਂ ਹੀ ਪਾਣੀ ਦਾ ਭਰਿਆ ਉਵੇਂ ਹੀ ਕੱਢ ਕੇ ਜਿਵੇਂ ਤੁਸੀਂ ਕਿਸੇ ਖੇਲ 'ਚ ਜਾਂ ਟੱਬ ਬਾਲਟੀ 'ਚ ਧੋਂਦੇ ਹੋ, ਉਵੇਂ ਹੀ ਤੁਸੀਂ ਉਹਨੂੰ ਤਾਰ 'ਤੇ ਪਾ ਦਿਓ ਤਾਂ ਉਵੇਂ ਵਧੀਆ ਰਹੂਗਾ ਉਹ। ਫਿਰ ਉਹ ਕੱਪੜਾ ਯਾਨੀ ਕਿ ਸੁੰਗੜਦਾ ਨਹੀਂ, ਕ੍ਰਸ਼ ਨਹੀਂ ਹੁੰਦਾ ਗਾ, ਉਸੇ ਤਰ੍ਹਾਂ ਹੀ ਵਧੀਆ ਰਹੂਗਾ। ਇਸ ਤਰ੍ਹਾਂ ਆਪਾਂ ਪੱਲੇ ਢਿੱਲੇ ਛੱਡ ਛੱਡ ਕੇ ਜਿੰਨੀ ਕੁ ਮੇਰੀ ਜਾਣਕਾਰੀ ਸੀ ਜੀ ਮੈਂ ਤੁਹਾਨੂੰ ਦੱਸਤੀ, ਜੇ ਤੁਹਾਨੂੰ ਵਧੀਆ ਲੱਗੀ ਤਾਂ ਜ਼ਰੂਰ ਕਮੈਂਟ ਕਰਕੇ ਦੱਸਿਓ। ਇਸੇ ਤਰ੍ਹਾਂ ਆਪਾਂ ਤੀਜੀ ਚੁੰਡ ਤੋਂ ਵੀ ਮੋੜ ਲਿਆ ਜੀ, ਕਿਉਂਕਿ ਇਹ ਨਾ ਬਲਬ ਬੰਦ ਨਹੀਂ ਹੁੰਦਾ ਇਸ 'ਤੇ ਜਿਹੜਾ ਲੱਗਾ ਹੋਇਆ ਮਸ਼ੀਨ 'ਤੇ। ਤੇ ਥੋੜ੍ਹਾ ਜਿਹਾ ਮਾਰਨਿੰਗ ਦਾ ਟਾਈਮ ਆ, ਦਿਨ ਹਜੇ ਚੜ੍ਹਿਆ ਨਹੀਂ ਕਰਕੇ ਤੁਹਾਨੂੰ ਜੇ ਘੱਟ ਦਿਸਦਾ ਹੋਇਆ ਤਾਂ ਪਲੀਜ਼ ਇਗਨੋਰ ਕਰ ਲਿਓ ਥੋੜ੍ਹਾ ਜਿਹਾ, ਪਰ ਹੈ ਤਾਂ ਸਿੰਪਲ ਤਰੀਕੇ ਨਾਲ ਹੀ ਤੁਸੀਂ ਇਹ ਵਧੀਆ ਲਾ ਸਕਦੇ ਆ। ਤੇ ਮੈਨੂੰ ਮੇਰੇ ਕੋਲੇ ਹੁਣ ਟਾਈਮ ਸੀ, ਮੈਂ ਕਿਹਾ ਚੱਲ ਲਾ ਇਸੇ ਤਰ੍ਹਾਂ ਲਾਉਂਦੇ ਲਾਉਂਦੇ ਜੀ ਆਪਾਂ ਆ ਗਏ ਆ ਐਂਡ ਤੇ। ਐਂਡ ਦੇ ਉੱਤੇ ਆਪਾਂ ਇਸ ਤਰ੍ਹਾਂ ਲਿਆ ਕੇ ਤੇ ਜਿਹੜਾ ਹੈਗਾ ਵਾਧੂ ਉਹ ਆਪਾਂ ਦਿੰਨੇ ਆ ਕੱਟ। ਵਾਧੂ ਦਿੱਤਾ ਕੱਟ ਤੇ ਆਪਾਂ ਹੁਣ ਸਿਲਾਈ ਲਾ ਕੇ ਇਹਨੂੰ ਕਰਤਾ ਕੰਪਲੀਟ।
ਲਓ ਜੀ, ਇਸ ਤਰ੍ਹਾਂ ਇਹਦੀ ਚੁੰਡ ਬਣ ਗਈ ਹੈ। ਇਸ ਤਰ੍ਹਾਂ ਇਹ ਲੱਗ ਗਿਆ ਦੁਪੱਟੇ ਨੂੰ। ਲਓ ਜੀ, ਚਾਰ ਚੁਫੇਰੇ ਕਿਨਾਰੀ ਲਾਉਣ ਤੋਂ ਬਾਅਦ ਆਪਾਂ ਦੁਪੱਟੇ ਦਾ ਕਰ ਲਿਆ ਸੈਂਟਰ, ਤੇ ਇਹਦੇ ਆਪਾਂ ਸੈਂਟਰ ਦੇ ਵਿੱਚ ਇੱਕ ਹੀ ਲਾਵਾਂਗੇ, ਇੱਕ ਹੀ ਪੈਨਲ ਪਾਵਾਂਗੇ ਬਹੁਤ ਈਜੀ ਤਰੀਕੇ ਨਾਲ। ਆ ਤੁਹਾਨੂੰ ਕਰੀਜ ਵਿੱਚ ਲੱਗੀ ਦਿਸਦੀ ਹੋਊਗੀ, ਤੇ ਇਹਨੂੰ ਆਪਾਂ ਪ੍ਰੈਸ ਨਾਲ ਕਰੀਜ ਬਣਾ ਕੇ ਤੇ ਇਹਨੂੰ ਆਪਾਂ ਹੌਲੀ ਹੌਲੀ ਲਾ ਦਾਂਗੇ। ਦੁਪੱਟਾ ਬਿਲਕੁਲ ਨਹੀਂ ਖਿੱਚਣਾ ਜੀ। ਇਸ ਤਰ੍ਹਾਂ ਆਪਾਂ ਲਾਉਂਦੇ ਲਾਉਂਦੇ ਅੱਧ ਚ ਆ ਗਏ ਹਾਂ। ਦੁਪੱਟੇ ਨੂੰ ਤੁਸੀਂ ਕਰੀਜ ਦੇ ਉੱਪਰ ਕਰੀਜ ਦੇ ਉੱਪਰ ਗੋਟੇ ਨੂੰ ਰੱਖ ਕੇ ਦੁਪੱਟੇ ਨੂੰ ਜਮਾਂ ਨਾ ਖਿੱਚਿਓ ਜੀ, ਕਿਉਂਕਿ ਮਸ਼ੀਨ ਨੇ ਬਥੇਰਾ ਖਿੱਚ ਲੈਣਾ। ਤੇ ਆਪਾਂ ਬਸ ਲਾ ਕੇ ਫਿਰ ਤੁਹਾਨੂੰ ਸਾਰਾ ਦੁਪੱਟਾ ਦਿਖਾਉਣੇ ਆ। ਇਸ ਤਰ੍ਹਾਂ ਲਾ ਕੇ ਮੈਂ ਕੰਪਲੀਟ ਕਰਤਾ ਜੀ, ਕਿਉਂਕਿ ਨਾ ਇਹ ਮੈਂ ਇਹ ਬਾਅਦ ਚ ਪੈਨਲ ਪਾਇਆ ਤੇ ਇਹਦੇ ਗੋਟੇ ਦੀ ਇੱਕ ਤਾਂ ਸਿੱਧ ਪੁੱਠ ਨਹੀਂ, ਇੱਕ ਮੋੜਨਾ ਨਹੀਂ ਪੈਂਦਾ, ਕਿਉਂਕਿ ਕੰਨੀਆਂ ਤੋਂ ਨਿਕਲਦਾ ਵੀ ਨਹੀਂਗਾ। ਇਹ ਬਹੁਤ ਪੁਰਾਣਾ ਗੋਟਾ ਤੇ ਵੀ ਵਧੀਆ ਗੋਟਾ ਇਹ ਵੀ। ਇਸ ਤਰ੍ਹਾਂ ਦੇ ਗੋਟੇ ਜਿਹਦੀ ਸਿੱਧ ਪੁੱਠ ਨਾ ਹੋਵੇ, ਕੋਈ ਤਾਗਾ ਤੂਗਾ ਨਾ ਨਿਕਲਦਾ ਹੋਵੇ, ਉਹਨੂੰ ਲਾਉਣਾ ਸੌਖਾ ਹੁੰਦਾ। ਤੇ ਇਸ ਤਰ੍ਹਾਂ ਮੈਂ ਕਰਕੇ ਗੋਟੇ ਨੂੰ ਲਾ ਕੇ ਚੁੰਨੀ ਨੂੰ ਫਿਨਿਸ਼ ਕਰ ਲਿਆ। ਇਸ ਤਰ੍ਹਾਂ ਆਪਾਂ ਪਲੇਨ ਦੁਪੱਟੇ ਨੂੰ ਵਧੀਆ ਫੈਂਸੀ ਬਣਾ ਸਕਦੇ ਹਾਂ ਸਿੰਪਲ ਤਰੀਕੇ ਨਾਲ ਲੈਸ ਲਗਾ ਕੇ। ਸਿੰਪਲ ਤਰੀਕੇ ਨਾਲ ਲੈਸ ਲਾਉਣ ਦਾ ਬਹੁਤ ਸੌਖਾ ਤਰੀਕਾ ਜੀ, ਹੱਥਾਂ ਨਾਲੋਂ ਤਾਂ ਇਹ ਵਖਾ ਵੱਡਾ ਕਰਕੇ ਮਸ਼ੀਨ ਤੇ ਲਾ ਸਕਦੇ ਹਾਂ ਆਪਾਂ। ਠੀਕ ਹੈ ਜੀ, ਤੇ ਆਜੋ ਤੁਹਾਨੂੰ ਦੁਪੱਟਾ ਖਿਲਾਰ ਕੇ ਦਿਖਾਉਣੀ ਆ ਵੀ ਕਿਸ ਤਰ੍ਹਾਂ ਦਾ ਬਣ ਗਿਆ। ਲਓ ਜੀ, ਆ ਸੈਂਟਰ ਵਾਲਾ ਪੈਨਲ ਹੈ ਤੇ ਉਹ ਕੰਨੀ ਵਾਲੀ ਆ। ਕੰਨੀ ਮੈਂ ਫੋਲਡ ਕਰਕੇ ਰੱਖੀ ਸੀ। ਹੁਣ ਜੇ ਕੋਈ ਹੋਰ ਕੋਈ ਵੀਡੀਓ ਬਣਾ ਕੇ ਦੇਵੇ ਤਾਂ ਮੈਂ ਬਣ ਦਿਖਾ ਦਾਂ, ਮੈਨੂੰ ਆਪ ਨੂੰ ਵੀਡੀਓ ਬਣਾਉਣੀ ਪੈਂਦੀ ਕਰਕੇ ਥੋੜ੍ਹਾ ਜਿਹਾ ਔਖਾ ਵਾ। ਆਪਾਂ ਦੁਪੱਟੇ ਦੀ ਤਹਿ ਲਾ ਕੇ ਫਿਰ ਤੁਹਾਨੂੰ ਦਿਖਾਉਣੇ ਆ। ਇਸ ਤਰ੍ਹਾਂ ਆਪਣਾ ਦੁਪੱਟਾ ਫਿਨਿਸ਼ੀ ਫਿਨਿਸ਼ ਹੋ ਕੇ ਤੇ ਵਧੀਆ ਬਣ ਗਿਆ ਜੀ। ਤੁਹਾਨੂੰ ਮੇਰੀ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਪਲੀਜ਼ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਕਿਸੇ ਹੋਰ ਬਲੌਗ ਦੇ ਨਾਲ। Thank you for watching my video.